ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਮਲਕੀਤ ਸਿੰਘ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਬਿਲਕੁਲ ਤਾਜ਼ੀ ਸੂਈ ਝੋਟੀ ਤੇ ਇੱਕ ਦੋਸਤੋ ਜਿਹੜੀ ਤੋਕੜ ਗੱਭਣ ਮੱਝ ਆਪਾਂ ਦਿਖਾਵਾਂਗੇ ਤੁਹਾਨੂੰ। ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਪਸ਼ੂ ਖਰੀਦਣ ਤੋਂ ਪਹਿਲਾਂ ਆਪਣੀ ਤਸੱਲੀ, ਆਪਣੀ ਨਿਰਖ ਪਰਖ, ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਜ਼ਰੂਰ ਕਰ ਲਿਆ ਕਰੋ, ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਨਿਰਖ ਪਰਖ ਤਸੱਲੀ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਕਰਦਾ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਹੋਰ ਬਾਈ ਠੀਕ ਠਾਕ ਜੀ?
ਬਸ ਵਧੀਆ ਵਧੀਆ, ਕਿਰਪਾ ਮਾਲਕ ਦੀ।
ਆਏ ਬੋਲੋ ਜੀ ਐਡਰੈਸ ਆਪਣਾ।
ਆਪਣਾ ਐਡਰੈਸ ਜੀ ਪਿੰਡ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂਜੀ,
ਇਹ ਕੈਰੋਂ ਪਿੰਡ ਦੇ ਕੋਲ ਪੈਂਦਾ ਹੈ, ਤਾਂ ਕੈਰੋਂ ਦੇ ਨਾਲ ਹੀ।
ਹਾਂਜੀ, ਪੈਰਾਂ ਤੋਂ ਬਿਲਕੁਲ ਲਾਗੇ ਜੀ। ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਆਪਣਾ ਵਾ 9149673301 ਆ, ਨਾਮ ਮਲਕੀਤ ਸਿੰਘ।
ਅੱਛਾ ਵੀਰ ਜੀ, ਫੋਨ ਨੰਬਰ ਤੇ ਨਾਮ ਦੱਸ ਦਿਓ ਆਪਣਾ। ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਅੱਜ ਵੀਰ ਜੀ ਦੋ ਪਸ਼ੂ ਆਪਣੇ ਕੋਲ, ਇੱਕ ਇਹ ਬਿਲਕੁਲ ਤਾਜ਼ੀ ਸੂਈ ਝੋਟੀ ਤੇ ਇੱਕ ਤੋਕੜ ਗੱਭਣ ਮੱਝ।
ਹਾਂਜੀ, ਦੋ ਪਹੂ ਆਪਣੇ। ਹਾਂਜੀ, ਇਹ ਤਾਜ਼ੇ ਪਹਿਲਣ ਹੈ ਝੋਟੀ।
ਠੀਕ ਹੈ ਜੀ।
ਹਾਂਜੀ, ਇਹਨੂੰ ਹੋ ਗਏ 8 ਕੁ ਦਿਨ ਆਵੇ ਬੱਚਾ ਨਾਲ ਕੱਟਾ ਮਗਰ ਆਵੇ।
ਤੇ ਇਹਨੂੰ ਵੀਰ ਜੀ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ? ਅੱਛਾ ਜੀ, ਬੱਚਾ ਕੀ ਦਿੱਤਾ ਨੇ? ਠੀਕ ਹੈ ਜੀ।
ਹਾਂਜੀ, ਕੂਲਾ ਬੱਚਾ।
ਤੇ ਹੁਣ ਜਿਹੜਾ ਵੀਰ ਜੀ ਮੌਕੇ ਦਾ ਦੁੱਧ ਤਿਆਰ ਹੈ ਕਿੰਨਾ?
ਮੌਕੇ ਤੇ ਤਾਂ ਜੀ ਭਾਜੀ ਜੇ ਤੇ ਕਿਸੇ ਨੇ ਗਰੰਟੀ ਤੇ ਖੜਨਾ 10 ਕਿਲੋ, ਉੱਦਾਂ 11 ਵੀ ਆ।
ਅੱਛਾ ਜੀ, ਠੀਕ ਹੈ ਜੀ, ਵਿਖਾਵਾ 11 12 ਦਾ ਕਰਦੇ ਜੀ।
11। ਹਾਂਜੀ,
ਠੀਕ ਹੈ ਜੀ। ਸੂਈ ਨੂੰ ਕਿੰਨਾ ਟਾਈਮ, ਹਫ਼ਤਾ ਹੋ ਗਿਆ ਦੱਸਿਆ ਜੀ?
ਹਫ਼ਤਾ ਕੁ ਹੋਇਆ ਇਹਨੂੰ।
ਠੀਕ ਹੈ ਜੀ। ਪਹਿਲਾ ਸੂਆ ਦੋਸਤੋ ਸੂਈ ਹੈ, ਲਿੱਸਾਪਨ ਦੋਸਤੋ ਥੋੜ੍ਹਾ ਜਿਹਾ ਜ਼ਰੂਰ ਸੀ ਕਿਉਂਕਿ ਸਾਂਭ ਘੱਟ ਲੈ ਘਰੋਂ ਆਈ ਹੈ। ਦੁੱਧ ਵੀਰ ਜੀ ਦੇ ਕਹਿਣ ਮੁਤਾਬਕ ਹੁਣ 10 ਤੋਂ 11 ਲੀਟਰ ਦੇ ਵਿੱਚ ਵਿੱਚ ਦੁੱਧ ਤਿਆਰ ਆ। ਬੱਚਾ ਦੋਸਤੋ ਇਹਨੇ ਆ ਕੱਟਾ ਦਿੱਤਾ ਵਾ, ਆ ਕਰੋ ਚੈੱਕ ਜੀ, ਤੋਰ ਕੇ ਤੁਹਾਨੂੰ ਦੋਸਤੋ ਦਿਖਾਉਣੇ ਇਹਨੂੰ ਇੱਕ ਵਾਰੀ। ਸੂਆ ਦੋਸਤੋ ਪਹਿਲਾ ਸੂਈ ਹੈ, ਇਹਨੂੰ ਵੀਰ ਜੀ ਤੋਰੀਏ ਇੱਕ ਵਾਰੀ ਥੋੜ੍ਹਾ। ਲਿੱਸਾਪਨ ਦੋਸਤੋ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਥੋੜ੍ਹਾ ਜਿਹਾ ਜ਼ਰੂਰਤ ਸੀ। ਕਈ ਵਾਰ ਦੋਸਤੋ ਇੱਕ ਹੁਣ ਮੌਸਮ ਗਰਮੀ ਦਾ ਵਾ ਤੇ ਇੱਕ ਦੋਸਤੋ ਹੁਣ ਪੱਠਿਆਂ ਪੁੱਠਿਆਂ ਥੋੜ੍ਹੀ ਜਿਹੀ ਕਮੀ ਕਰਕੇ ਪਸ਼ੂ ਲਿੱਸਾਪਨ ਥੋੜ੍ਹਾ ਜਿਹਾ ਜ਼ਰੂਰ ਰੱਖ ਜਾਂਦਾ, ਇੱਕ ਸੂ ਕੇ ਥੋੜ੍ਹਾ ਲੱਪੇ ਦੇ ਵਿੱਚ ਜ਼ਰੂਰ ਪਸ਼ੂ ਆ ਜਾਂਦਾ। ਬਾਕੀ ਦੋਸਤੋ ਮੈਂਹ ਦਾ ਕੱਦ ਕਾਠ ਚੰਗਾ ਵਾ, ਸੋਹਣੀ ਬਰੀਡ ਆ, ਦੁੱਧ ਮੌਕੇ ਦਾ 11 ਲੀਟਰ ਤਿਆਰ ਆ ਹੁਣ। ਅਡਰ ਕੁਆਲਿਟੀ ਜਿਹੜੀ ਮੈਂਹ ਨੇ ਅੱਜ ਚੰਗੀ ਤਿਆਰ ਕੀਤੀ, ਥਣਾਂ ਦੀ ਸਪੇਸ ਚੰਗੀ ਹੈ। ਐ ਨੂੰ ਵੀ ਜੀ ਮੋੜ ਲਓ ਥੋੜ੍ਹੀ ਐ ਨੂੰ ਗਾਂਹ ਕਰ ਲਓ।
ਬਾਹਰ ਪਕਾ ਦੇ ਬੰਦ ਮੋਟਰਸਾਈਕਲ ਬਾਹਰ ਕੱਢ।
ਆਹ ਦੋਸਤੋ ਕਰੋ ਉਹਦੀ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਨਿਖੜਵੇਂ ਥਣ ਦੋਸਤੋ, ਹੱਥੀਂ ਚਵਾਈ ਮੁੱਠੀ ਵਾਲਾ ਥਣ ਦੋਸਤੋ, ਬਹੁਤ ਵਧੀਆ ਅਡਰ ਕੁਆਲਿਟੀ ਦੋਸਤੋ ਇਹਨੇ ਲਾਜਵਾਬ ਤਿਆਰ ਕੀਤੀ ਹੈ। ਦਰਮਿਆਨਾ ਕੱਦ ਹੈ ਦੋਸਤੋ ਝੋਟੀ ਦਾ, ਪਹਿਲਾ ਸੂਆ ਸੂਈ ਆ।
ਇਹ ਥੋੜੀ ਜਿਹੀ ਲੰਮੀ ਤੋਰੀਏ ਬਾਹਰ ਨੂੰ। ਆਹ ਦੋਸਤੋ ਕਰੋ ਚੈੱਕ ਜੀ, ਅਡਰ ਕੁਆਲਿਟੀ ਦੋਸਤੋ ਚੈੱਕ ਕਰ ਲਓ। ਵੀਡੀਓ ਬਣਾਉਂਦਾ ਦੋਸਤੋ ਟਾਈਮ ਸ਼ਾਮ ਦਾ 5 ਵਜੇ ਦਾ। ਮੋੜ ਲਓ ਜੀ, ਮੋੜ ਲਓ, ਮੋੜ ਲਓ। ਦੋਸਤੋ ਬਿਲਕੁਲ ਦੋਵੇਂ ਸਿੰਗ ਕੁੰਡੇ ਆ, ਫੇਸ ਕੁਆਲਿਟੀ ਚੈੱਕ ਕਰ ਲਓ।
ਬਾਕੀ ਠੰਡੀ ਸੀਲ ਬਿਲਕੁਲ ਹੈ, ਜਿਹੜਾ ਮਰਜ਼ੀ ਚੋਈ ਜਾਵੇ, ਦੋ ਰਾ ਚੋ ਤੇ ਮੇਰਾ ਬਹਿ ਥੱਲੇ।
ਠੀਕ ਹੈ ਜੀ, ਠੀਕ ਹੈ, ਠੀਕ, ਲੈ ਜਾਓ ਜੀ, ਲੈ ਜਾਓ। ਸੱਜਰ ਸੂਈ ਕਰਕੇ ਦੋਸਤੋ ਬੱਚੇ ਦਾ ਕਰਦੀ ਤੇ ਇੱਕ ਦੋਸਤੋ ਜਿਹਨੂੰ ਪਸ਼ੂ ਓਪਰੇ ਘਰ ਆਉਂਦਾ ਥੋੜਾ ਜਿਹਾ ਓਪਰਾ ਕਰ ਜਾਂਦਾ, ਕਈ ਵਾਰ ਪੱਠੇ ਪੁੱਠੇ ਘੱਟ ਖਾਂਦੇ ਪਸ਼ੂ ਆ ਕੇ ਓਪਰੇ ਘਰ। ਦੋਸਤੋ ਸੋਹਣੀ ਬਰੀਡ ਹੈ, ਸੋਹਣਾ ਕੱਦ ਕਾਠ ਹੈ। ਦੁੱਧ ਵੀ ਦੋਸਤੋ 11 ਦੇ ਲੀਟਰ ਦੇ ਲਾਗੇ ਬੰਨੇ ਤਿਆਰ ਆ। ਥਣਾਂ ਦੀ ਦੋਸਤੋ ਕੁਆਲਿਟੀ ਚੈੱਕ ਕਰ ਲਓ।
ਦੁੱਧ ਜਿਹੜਾ ਵਧੂਗੀ ਦੁੱਧ ਕਿਲੋ 1.5 ਕਿਲੋ।
ਦੁੱਧ ਦੋਸਤੋ ਅਜੇ ਵਾਧੂਗੀ 11 12 12 13 ਕਿਲੋ ਦੁੱਧ ਦੋਸਤੋ ਨੇ ਮਜ਼ੇ ਨਾਲ ਚਵਾ ਦੇਣਾ। ਅੱਛਾ ਵੀਰ ਜੀ, ਮੁੱਲ ਇਹਦਾ ਕੀ ਕਰਦੇ ਆ?
ਮੁੱਲ ਇਹਦਾ ਭਾਜੀ 80,000 ਰੁਪਇਆ।
ਮਾਨਤਾਨ ਹੋ ਜੂਗਾ ਜੀ ਮੌਕੇ ਤੇ ਕਰੋਗੇ ਜਾਂ ਹੁਣ ਦੱਸਣਾ?
ਮਾਨਤਾਨ ਹੋ ਗਿਆ, ਮੌਕੇ ਤੇ ਕਰਦਾ ਮਾਨਤਾਨ ਕੋਈ ਵੀਰ ਆਵੇ।
ਠੀਕ ਹੈ ਜੀ, ਠੀਕ ਹੈ ਜੀ। 80,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਇਸ ਝੋਟੀ ਦੀ। ਮਾਨਤਾਨ ਦੋਸਤੋ ਮੌਕੇ ਤੇ ਜ਼ਰੂਰ ਹੋਊਗਾ, ਕਿਉਂਕਿ ਜਿਹੜੇ ਵੀਡੀਓ ਦੇ ਵਿੱਚ ਦੱਸੇ ਗਏ ਮੁੱਲ ਇਹ।
ਬਾਕੀ ਬਿਲਕੁਲ ਠੰਡੀ ਸੀਲ ਆ, ਕੋਈ ਇਹੋ ਜਿਹਾ ਨਹੀਂ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ।
ਦੋ ਜਾਂ ਦੋ ਤਿੰਨ ਦੰਦ ਕੋਈ।
ਅੱਛਾ ਵੀਰ ਜੀ, ਜਿਹੜੀ ਅਗਲੇ ਦੂਜੇ ਨੰਬਰ ਤੇ ਆਪਾਂ ਦਿਖਾਉਣੀ ਹੈ ਮੱਝ ਤੋਕੜ ਗੱਭਣ, ਇਹਦੀ ਡਿਟੇਲ ਦੱਸੀਏ, ਇਹਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ ਗੱਭਣ ਹੋਈ ਨੂੰ?
ਹਾਂਜੀ, ਇਹਨੂੰ ਭਾਜੀ ਗੱਭਣ ਹੋਈ ਨੂੰ 4 ਮਹੀਨੇ ਹੋ ਗਏ, ਪੰਜਵਾਂ ਜਾਣ ਦਿਆ।
ਪੰਜਵਾਂ ਲੱਗਾ।
ਹਾਂਜੀ, ਚੈੱਕ ਪਾਸ ਹੈ ਆਪਣੇ ਤੋਂ, ਵੀਡੀਓ ਵੀ ਆਪਦੀ ਕੋਈ ਤਸੱਲੀ ਵੀ ਕਰਾ ਸਕਦਾ ਵਾ।
ਠੀਕ ਹੈ, ਚੈੱਕ ਪਾਸ ਹੈ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਅੱਛਾ ਵੀਰ ਜੀ, ਹੁਣ ਜਿਹੜਾ ਮੌਕੇ ਦਾ ਦੁੱਧ ਤਿਆਰ ਕਿੰਨਾ ਹੈ?
ਮੌਕੇ ਦੇ ਥੱਲੇ ਆ 5 ਕਿਲੋ ਦੁੱਧ ਜਿਹੜਾ ਨੈਟ ਹੈ, ਉਦਾਂ 6 ਵਿਖਾਇਆ, 6 ਆ 5 ਦੱਸਾਂਗੇ ਆਪਾਂ।
ਠੀਕ ਹੈ ਜੀ, ਮਤਲਬ ਇੱਕ ਦਿਨ 'ਚ 5 ਕਿਲੋ ਦੁੱਧ ਚੋਂਦੀ ਹੈ।
5 ਕਿਲੋ। ਹਾਂਜੀ,
ਠੀਕ ਹੈ ਜੀ, ਚੌਥਾ ਮਹੀਨਾ, 5 ਮਹੀਨੇ ਲੱਗੇ ਨੇ, ਪੰਜਵਾਂ ਜਾਣ ਡਿਆ।
ਪੰਜਵਾਂ ਜਾਣ ਦਿਆ। ਹਾਂਜੀ,
ਤੋਰੀਏ ਨੂੰ ਵੀ ਜੀ। ਦੂਜੇ ਸੂਏ ਤੇ ਕਿ ਤੀਜੇ ਸੂਏ ਤੇ ਗੱਭਣੇ?
ਦੂਜੇ ਹੱਥੇ ਗੱਭਣ ਆ, ਤੀਜੇ ਹੱਥੇ ਪਿਓਰ ਆ, ਝੂਠ ਚ ਕੋਈ ਨਹੀਂ, 1 ਰੁਪਏ ਦਾ ਨਹੀਂ।
ਤੀਜੇ ਸੂਏ ਤੇ ਦੋਸਤੋ ਗੱਭਣੇ ਝੋਟੀ ਹੈ। ਠੀਕ ਹੈ ਜੀ, ਇਹ ਵੀ ਦੋਸਤੋ ਸਾਂਭ ਘਾਟ ਵਾਲੇ ਘਰੋਂ ਆਈ ਹੈ।
ਇਹਨੇ ਸੱਜਰ ਨੇ ਬਹੁਤ ਵਧੀਆ ਦੁੱਧ ਦਿਖਾਇਆ ਤਾ ਜੀ।
ਲਿੱਸਾਪਨ ਥੋੜ੍ਹਾ ਜਿਹਾ ਦੋਸਤੋ ਇਹ ਵੀ ਜ਼ਰੂਰ ਆਦੀ, ਇੱਕ ਮੌਸਮ ਗਰਮੀ ਦਾ ਜੀ। ਠੀਕ ਹੈ ਜੀ, ਸੱਜਰ ਨੇ ਦੋਸਤੋ ਇਹਨੇ 15 16 ਕਿਲੋ ਦੁੱਧ ਚਵਾਇਆ ਵਾ ਜੀ।
ਤੋਂ
ਪੰਜਵਾਂ ਮਹੀਨਾ ਦੋਸਤੋ ਜਾਣ ਡਿਆ, ਚੈੱਕ ਪਾਸ ਕਨਫਰਮ ਆ, ਆਪਣਾ ਕੋਈ ਡਾਕਟਰ ਬੇਸ਼ੱਕ ਨਾਲ ਲੈ ਆਵੇ ਵੀਰ ਜੀ ਨੇ ਖੜਨੀ ਹੈ। ਬਰੀਕ ਚਮੜੀ ਹੈ ਦੋਸਤੋ, ਸੋਹਣਾ ਕੱਦ ਕਾਠ ਹੈ, ਚੰਗੀ ਦੋਸਤੋ ਬਰੀਡ ਵਾਲੀ ਹੈ।
ਮਾਵਾ ਭਾਵੇਂ ਤੇ ਮਾਵਾ
ਆਹ ਕਰੋ ਜੀ ਚੈੱਕ ਇਹਦੀ ਫੇਸ ਕੁਆਲਿਟੀ। ਥਣਾਂ ਦੀ ਦੋਸਤੋ ਕੁਆਲਿਟੀ ਚੈੱਕ ਕਰ ਲਓ। ਥਣ ਦੋਸਤੋ ਬਹੁਤ ਵਧੀਆ, ਹੱਥੀਂ ਚਵਾਈ ਵਾਲੇ ਥਣ ਵੇਖੋ ਜੀ, ਬਹੁਤ ਵਧੀਆ। ਲੈ ਜਾਓ ਵੀਰ ਜੀ, ਲੈ ਜਾਓ।
ਅੱਛਾ ਵੀਰ ਜੀ, ਕੀ ਮੁੱਲ ਕਰਦੇ ਹੋ ਇਹਦਾ?
ਮੁੱਲ ਇਹਦਾ 55,000 ਰੁਪਏ।
ਮਾਣ ਤਾਣ ਹੋਊਗਾ ਜੀ?
ਹਾਂਜੀ, ਮਾਣ ਤਾਣ।
ਠੀਕ ਹੈ ਜੀ, 55,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ, ਮਾਣ ਤਾਣ ਮੌਕੇ ਤੇ ਜ਼ਰੂਰ ਹੋਊਗਾ। ਤੀਜੇ ਸੂਏ ਆ ਤੇ ਦੋਸਤੋ ਗੱਭਣ ਆ, 5 ਮਹੀਨਿਆਂ ਦੀ ਚੈੱਕ ਪਾਸ, ਦੁੱਧ ਹੁਣ ਮੌਕੇ ਦਾ ਜਿਹੜਾ ਤਿਆਰ ਹੈ 5 ਕਿਲੋ। ਤੇ ਪਹਿਲੇ ਨੰਬਰ ਤੇ ਜਿਹੜੀ ਦੋਸਤੋ ਤੁਹਾਨੂੰ ਝੋਟੀ ਇਹ ਵਿਖਾਈ ਹੈ, ਪਹਿਲਾ ਸੂਆ ਸੂਈ ਹੈ, 8 ਦਿਨ ਇਹਨੂੰ ਸੂਈ ਨੂੰ ਹੋ ਗਏ, 11-12 ਕਿਲੋ ਦੁੱਧ ਤਿਆਰ ਹੈ, ਬੱਚਾ ਨਹੀਂ ਆ ਕੱਟਾ ਦਿੱਤਾ ਵਾ। ਪਸ਼ੂ ਦੋਸਤੋ ਦੋਵੇਂ ਸੂਏ, ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।